ਸਤਿ ਸ੍ਰੀ ਅਕਾਲ ਬਾਈ ਸ਼ਰਮਾ ਜੀ, ਸਤਿ ਸ੍ਰੀ ਸਤਿ ਸ੍ਰੀ ਅਕਾਲ
ਸ਼ਰਮਾ ਜੀ, ਭੁੱਲ ਗਏ।
ਐ ਸਭ ਭੁੱਲ ਗਿਆ ਨਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਭੁੱਲਰ? ਉਹ ਜਸਪ੍ਰੀਤ, ਠੀਕ ਆ ਵੀਰੇ?
ਵਧੀਆ
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ ਚ ਰੱਖੇ ਤੁਹਾਨੂੰ। ਤੇ ਅੱਜ ਬੁੱਧਵਾਰ ਤਲਵੰਡੀ ਸਾਬੋ ਮੰਡੀ ਆ ਬਾਈ, ਤੇ ਇਸ ਵੀਡੀਓ ਦੇ ਵਿੱਚ ਸੋਨਾਲੀਕਾ ਟਰੈਕਟਰ ਦਿਖਾਵਾਂਗੇ ਤੇ ਦੋ ਸੱਤ ਸੌ ਪੈਂਤੀ ਦਿਖਾਵਾਂਗੇ। ਕੱਲੇ ਸੋਨਾਲੀਕਾ ਹੀ ਦਿਖਾਵਾਂ ਇਹਦੇ ਵਿੱਚ ਵੀਡੀਓ 'ਚ ਬਾਈ, ਠੀਕ ਹੈ ਗੱਲ ਬਾਈ। ਤੇ ਸਭ ਤੋਂ ਪਹਿਲਾਂ ਆ ਗਿਆ ਬਾਈ ਜੀ ਸੱਤ ਸੌ ਪੈਂਤੀ,
ਪੈਂਤੀ ਆ
ਦੋ ਹਜ਼ਾਰ ਮਾਡਲ ਆ ਤੇ ਆਪਣੇ ਮਿੱਤਰ ਦਾ ਟਰੈਕਟਰ ਆ, ਆਪਣੇ ਬਾਈ ਦਾ। ਤੇ ਪਿਛਲੇ ਟਾਇਰ ਹੈਗੇ ਅੱਧੇ ਕੁ ਹਨਾ ਬਾਈ ਮੂਹਰਲੇ?
ਜਿਆਦਾ ਹੀ ਨਕੋ,
ਹਾਂਜੀ,
ਜਿਆਦਾ ਹੀ ਨਕੋ।
ਚੱਲ ਅੱਧੇ ਮੰਨ ਲਓ। ਤੇ ਬਾਈ ਜੀ ਦੋ ਹਜ਼ਾਰ ਮਾਡਲ ਆ, ਇੱਕ ਲੱਖ ਪੈਂਹਠ ਹਜ਼ਾਰ ਲਿਖਿਆ ਹੋਇਆ, ਕਿੰਨੇ ਦਾ?
ਪੰਤਾਲੀ ਹਜ਼ਾਰ।
ਚਾਲੀ ਹਜ਼ਾਰ ਕਹਿੰਦਾ?
ਨਹੀਂ,
ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ। ਉਸ ਤੋਂ ਬਾਅਦ ਫੇਰ ਸੱਤ ਸੌ ਪੈਂਤੀ ਹੈਗਾ ਬਾਈ ਦਾ, ਦੋ ਹਜ਼ਾਰ ਇੱਕ ਮਾਡਲ ਆ ਬਾਈ ਜੀ।
ਦੋ ਹਜ਼ਾਰ ਇੱਕ ਮਾਡਲ,
ਮੂਹਰਲੇ ਟਾਇਰ ਨਵਿਆਂ ਵਰਗੇ ਆ, ਪਿਛਲੇ ਚਾਲੀ ਕੁ ਪੈਸੇ ਹੋਣਗੇ, ਚਾਲੀ ਕੁ ਪੈਸੇ ਹੋਣਗੇ,
ਇਹ ਤਾਂ ਪੱਚੀ ਪੈਸੇ ਮੰਨ ਯਾਰ ਤੂੰ, ਮੂਰਲੇ ਅੱਸੀ ਪੈਸੇ ਗਲਤ ਨਾ ਪੈ ਅੱਗੇ ਅਗਲੇ ਨੂੰ।
ਪੈਂਤੀ ਪੈਂਤੀ ਤੀਹ ਪੈਂਤੀ ਪੈਸੇ ਆ। ਪਿਛਲੇ ਟਾਇਰ ਖਤਮ ਸਮਝੋ ਯਾਰ, ਖਤਮ ਹੀ ਸਮਝੋ।
ਪੱਚੀ ਪੈਸੇ ਟਾਇਰ ਨਾਲ ਮੂਰਲੇ ਮਾਰ ਆਪਣੇ ਚੰਗੇ।
ਡੰਡਾ ਫੱਟੀ ਛਤਰੀ ਤਾਂ ਹੋਊਗੀ।
ਹਾਂ,
ਇੱਕ ਸੱਤਰ ਲਿਖੀ ਬੈਠਾ, ਕਿੰਨੇ ਦਾ?
ਇਹ ਡੂਢ ਦਾ ਦੇ ਦੇ,
ਕੋਈ ਜਾਇਜ਼ ਬਾਈ ਮਾਨਤਾਨ ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ ਇਹ ਲੈ ਜੀ।
ਕੋਨਿਆਂ ਦੇ ਦੇਂਗੇ ਉਹਦੇ ਜਿੰਨਾ ਪੰਤਾਲੀ ਦਾ। ਹੂੰ ਇੰਜਣ ਦੋਨਾਂ ਦੇ ਵਾਹ ਕੇ ਲੈ ਜਾਣ ਭਾਵੇਂ,
ਲੈ ਬਾਹ ਕੇ ਚਲਾ ਕੇ ਉਹਦੀ ਤਸੱਲੀ ਕਰਕੇ ਲੈ ਕੇ ਜਾਏ ਬਾਈ ਕਹਿੰਦਾ, ਠੀਕ ਹੈ।
ਕੋਈ ਪ੍ਰੈਸ਼ਰ ਨਹੀਂ ਡਾਊਨ ਕਰਨਾ ਕੋਈ।
ਇਹ ਕਿਹਦਾ ਇਹ ਮੋੜਦੇ ਆ ਬਾਈ ਜੀ?
ਇਹ ਨਹੀਂ
ਆ ਮੋੜਦੇ ਆ ਸਾਰੇ, ਆਵੇਂਗਾ ਇੱਕ ਜਣਾ ਯਾਰ।
ਵੀਹ ਹਜ਼ਾਰ ਘਟਾ ਕੇ ਰੇਟ ਦੱਸ ਦੇ।
ਸਭ ਤੋਂ ਪਹਿਲਾਂ ਆ ਗਿਆ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਆ, ਠੀਕ ਹੈ ਗੱਲ, ਹਰਿਆਣਾ ਨੰਬਰ ਆ ਬਾਈ। ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ। ਸਿਕੰਦਰ ਮਾਡਲ ਪਾਵਰ ਪਲੱਸ, ਜਿਹੜਾ ਕੁਛ ਨਾ ਦੱਸਿਆ ਨਾ ਵੀਡੀਓ 'ਚ ਉਹ ਵੀ ਹੈਗਾ ਬਾਈ, ਡੰਡਾ ਫੱਟੀ ਕੋਈ ਨਾ ਦਿਸੀ ਹੈਗਾ।
ਚਾਰ ਨੰਬਰ ਨੇ ਤਾਂ।
ਐਚ ਆਰ ਦੀ ਕੀ ਹੁੰਦਾ ਬਾਈ?
ਅੱਛਾ
ਇਹ ਕੀ ਹੋ ਜੂ? ਐਨਓਸੀ ਦਾ ਖਰਚਾ ਅਗਲੇ ਦਾ ਹੋਊਗਾ, ਤੇਰਾ ਖਰਚਾ ਕੀ ਹੈ?
ਅੱਛਾ,
ਪੰਜਾਬ ਇੱਕ ਮਿੰਟ
ਇਹ ਕਿਹੜਾ ਮਾਡਲ ਨੇ?
ਮੇਰੀ ਗੱਲ ਸੁਣ, ਪੰਜਾਬ ਚਾਰ ਲੱਖ ਅੱਸੀ ਹਜ਼ਾਰ ਦਾ, ਪਚਾਸੀ ਹਜ਼ਾਰ, ਅੱਸੀ ਪਚਾਸੀ ਹਜ਼ਾਰ ਦਾ ਮਿਲ ਜੂ, ਹਰਿਆਣਾ ਨੰਬਰ ਆ। ਤੇ ਇਹੀ ਮਾਡਲ ਪੰਜਾਬ ਨੰਬਰ ਆ ਪੰਜ ਲੱਖ ਦਾ, ਕਿੰਨਾ ਫਾਇਦਾ ਹੋ ਗਿਆ? ਪੱਚੀ ਤੀਹ ਹਜ਼ਾਰ ਦਾ ਫਾਇਦਾ ਹੋ ਗਿਆ। ਤੇ ਰੁਪਿਆ ਤੁਹਾਡਾ ਨੌ ਹਜ਼ਾਰ ਲੱਗੂਗਾ ਨਾ ਕਰਾਉਣ ਤੇ ਕਾਪੀ ਤੇ, ਉਹ ਮੈਂ ਕਰਾ ਕੇ ਦੇ ਦੂੰਗਾ।
ਪੰਜ ਲੱਖ ਤੇ ਵੀਹ ਹਜ਼ਾਰ ਡਿਮਾਂਡ ਆ, ਚਾਰ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਆਪਾਂ ਦੇ ਦਾਂਗੇ। ਠੀਕ ਹੈ ਗੱਲ। ਉਦੋਂ ਬਾਅਦ ਦੇ ਵਿੱਚ ਆ ਗਿਆ ਜੀ ਸੋਨਾਲੀਕਾ ਸੱਠ, ਠੀਕ ਹੈ, ਦੋ ਹਜ਼ਾਰ ਮਾਡਲ ਆ, ਹਰਿਆਣਾ ਨੰਬਰ, ਜੋ ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਾ, ਫੱਟੀ ਛਤਰੀ ਛਤਰੀ ਸਾਰਾ ਸਮਾਨ ਇਹਦੇ ਨਾਲ ਵੀ ਆ ਬਾਈ। ਠੀਕ ਹੈ, ਟਰੈਕਟਰ ਸੋਹਣਾ ਬਹੁਤ ਆ ਬਾਈ, ਇਹਨੂੰ ਕੁਛ ਕੋਈ ਕਹੀ ਜਾਵੇ। ਪਿਛਲੇ ਟਾਇਰ ਸੋਲਾਂ ਵਾਲੇ ਆ ਬਾਈ, ਨੱਬੇ ਪੈਸੇ, ਐਮ ਆਰ ਐਫ ਦੇ ਮੂਹਰਲੇ ਵੀ ਬਾਈ, ਐਮ ਆਰ ਐਫ ਦੇ ਟਾਇਰ ਸੱਤਰ ਸੱਤਰ ਪਚੱਤਰ ਪੈਸੇ। ਤੇ ਇਹ ਮਿਲ ਜੂ ਬਾਈ ਚਾਰ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਇਹ ਦੇ ਦੇ। ਹਾਂਜੀ, ਅੱਸੀ ਹਜ਼ਾਰ। ਉਦੋਂ ਬਾਅਦ ਆ ਗਿਆ ਜੀ ਸੋਨਾਲੀਕਾ ਪੈਂਤੀ, ਪੰਦਰਾਂ ਮਾਡਲ ਆ ਜੀ, ਪਾਵਰ ਸਟੀਅਰਿੰਗ ਆ, ਪਿਛਲੇ ਟਾਇਰ ਜਮਾਂ ਨਵੇਂ ਆ। ਠੀਕ ਹੈ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ ਵੀਰੇ, ਸਾਰਾ ਓਰੀਜਨਲ ਆ ਤੇ ਚੌਂਕੜਾ ਹੀ ਨਵਾਂ ਬਾਈ। ਠੀਕ ਹੈ, ਟਾਇਰਾਂ ਦੇ ਉਹਦਾ ਬਿੱਲ ਵੀ ਮਿਲ ਜਾਣਗੇ। ਇਹ ਟਰੈਕਟਰ ਦੇ ਦਾਂਗੇ ਜੀ ਤੁਹਾਨੂੰ ਤਿੰਨ ਲੱਖ ਤੇ ਚਾਲੀ ਕੁ ਹਜ਼ਾਰ ਰੁਪਏ। ਬਾਕੀ ਬਾਈ ਜੀ ਕਲੀਅਰ ਮੌਕੇ ਤੇ ਫੋਨ ਤੇ ਹੋਈ ਮੌਕੇ ਤੇ ਹੋ ਜਾਣਗੇ ਬਾਈ ਟਰੈਕਟਰ। ਤੇ ਥੋੜੇ ਬਹੁਤੇ ਰੇਟ ਪੰਜ ਦਸ ਪੰਜ ਸੱਤ ਹਜ਼ਾਰ ਮੈਂ ਵੱਧ ਵੀ ਕਹਿ ਤਾ ਨਾ, ਮੌਕੇ ਤੇ ਕਲੀਅਰ ਕਰਦਾ, ਕੋਈ ਚੱਕਰ ਨਹੀਂ। ਠੀਕ ਹੈ ਗੱਲ। ਉਸ ਤੋਂ ਬਾਅਦ ਸੱਠ ਐਮ ਐਮ ਜੀ ਮਾਸਟਰ ਮਾਈਲੇਜ, ਤਿੰਨ ਸਿਲੰਡਰ ਹੁੰਦਾ ਬਾਈ ਇਹ, ਪੰਜਾਹ ਐਚ ਪੀ ਹੁੰਦਾ, ਦੋ ਹਜ਼ਾਰ ਨੌ ਮਾਡਲ ਆ, ਦੋ ਪਚੱਤਰ ਰੇਟ ਆ ਬਾਈ।
ਸੋਨਾਲੀਕਾ ਸੱਠ।
ਠੀਕ ਹੈ ਗੱਲ। ਟਰੈਕਟਰ ਦੇ ਦਾਂਗੇ ਦੋ ਲੱਖ ਤੇ ਚਾਲੀ ਹਜ਼ਾਰ ਦਾ। ਹਾਂ, ਠੀਕ ਹੈ ਗੱਲ। ਉਸ ਤੋਂ ਬਾਅਦ ਆ ਗਿਆ ਬਾਈ ਸੋਨਾਲੀਕਾ ਹੀ ਪਾਵਾਂਗੇ ਚ, ਦੋ ਹਜ਼ਾਰ ਅਠਾਰਾਂ ਮਾਡਲ ਆ, ਬਠਿੰਡਾ ਨੰਬਰ ਆ ਜੀ, ਸਾਰਾ ਓਰੀਜਨਲ ਆ ਜੀ। ਟਾਇਰ ਹੈਗਾ ਬਾਈ ਪਚਾਸੀ ਨੱਬੇ ਪਚਾਸੀ ਪੈਸੇ ਟਾਇਰ ਹੈਗੇ ਆ, ਲੋਨ ਫਾਈਨੈਂਸ ਹੋ ਜਾਊਗਾ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਪੁਰਾਣਾ ਕੱਟਿਆ ਜਾਊ। ਸਵਾ ਪੰਜ ਲੱਖ ਰੁਪਏ ਰੇਟ ਆ, ਪੂਰੇ ਪੰਜ ਲੱਖ ਦਾ ਦੇ ਦਾਂਗੇ, ਚਾਰ ਲੱਖ ਪਚਾਨਵੇਂ ਹਜ਼ਾਰ ਦੇ ਦਾਂਗੇ। ਹੋਰ ਦੱਸ, ਚਾਰ ਲੱਖ ਪਚਾਨਵੇਂ ਹਜ਼ਾਰ। ਉਦੋਂ ਬਾਅਦ ਦੇ ਵਿੱਚ ਫੇਰ ਬਾਈ ਸਤਾਰਾਂ ਮਾਡਲ ਆ ਗਿਆ, ਸੋਲਾਂ ਵਾਲੇ ਟਾਇਰਾਂ 'ਚ, ਸਾਰਾ ਓਰੀਜਨਲ ਆ ਬਾਈ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਡੰਡਾ ਫੱਟੀ ਛਤਰੀ ਸਭ ਕੁਛ ਇਹਦੇ ਨਾਲ ਵੀ ਬਾਈ, ਪਾਵਰ ਸਟੀਅਰਿੰਗ ਆ ਬਾਈ। ਠੀਕ ਹੈ, ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਾਓ। ਸਤਵੰਜਾ ਐਚ ਪੀ ਵਾਲਾ ਟਰੈਕਟਰ ਹੈ ਵੀਰੇ ਇਹ। ਠੀਕ ਹੈ ਗੱਲ। ਇਹ ਚਾਰ ਪਚਾਨਵੇਂ ਰੇਟ ਆ ਵੀਰੇ, ਟਰੈਕਟਰ ਦੇ ਦਾਂਗੇ ਚਾਰ ਲੱਖ ਤੇ ਸੱਤਰ ਹਜ਼ਾਰ ਦਾ।
ਚਾਰ ਸੱਤਰ।
ਹਾਂਜੀ। ਉਸ ਤੋਂ ਬਾਅਦ ਆ ਗਿਆ ਪੈਂਤੀ ਵਾਲਾ ਸੋਨਾਲੀਕਾ।
ਵੀਰ ਓਏ ਨਾਲ ਹੈ ਨਹੀਂ ਆ ਗਿਆ।
ਉਸ ਤੋਂ ਬਾਅਦ ਪੈਂਤੀ ਵਾਲਾ ਸੋਨਾਲੀਕਾ ਆ ਗਿਆ, ਦੋ ਹਜ਼ਾਰ ਅੱਠ ਮਾਡਲ ਆ ਬਾਈ, ਸਿੰਗਲ ਕੱਚ ਆ, ਪੰਜਾਬ ਨੰਬਰ ਆ ਪੀ ਬੀ ਗਿਆਰਾਂ। ਪਿਛਲੇ ਟਾਇਰ ਹੈਗੇ ਬਾਈ ਅੱਸੀ ਪਚਾਸੀ ਪੈਸੇ ਤੇ ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਠੀਕ ਹੈ ਗੱਲ। ਰੇਟ ਹੈਗਾ ਦੋ ਪੰਤਾਲੀ, ਟਰੈਕਟਰ ਦੇ ਦਾਂਗੇ ਦੋ ਲੱਖ ਤੇ ਵੀਹ ਕੁ ਹਜ਼ਾਰ, ਕੋਈ ਮਾੜਾ ਨਹੀਂ ਇਹਨਾਂ ਦਾ। ਠੀਕ ਹੈ ਗੱਲ ਬਾਈ ਜੀ।
ਪੇਜ ਨੂੰ ਕਰ ਲਿਓ ਫੋਲੋ, ਠੀਕ ਹੈ ਗੱਲ। ਅਹ ਸ਼ਰਮਾ ਤਲਵੰਡੀ ਸਾਬੋ ਤੇ Bhullar Talwandi Sabo ala. ਬਾਈ ਜੀ, ਇਹ ਦੋਨੇ ਚੈਨਲ ਮੇਰੇ ਆ, ਆਪਦੇ ਆ, ਤਾਂ ਵੀਡੀਓ ਪਾਉਂਦੇ ਸੀ। ਇੱਥੇ ਵਿੱਚ ਕਹਿੰਦੇ ਆ ਬਾਈ ਭੁੱਲਰ ਦਾ ਆਏ ਆਏ ਆ। ਇਹ ਮੇਰੇ ਆਪਦੇ ਚੈਨਲ ਹੈ ਵੀਰੇ ਦੋਨੇ। ਤੇ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ ਵੀਰੇ ਤੇ ਬਹੁਤ ਬਹੁਤ ਮਿਹਰਬਾਨੀ। ਮੇਰਾ ਮੋਬਾਈਲ ਨੰਬਰ, WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ ਤੇ ਕਾਲਿੰਗ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਵੀਰੇ, ਸਤਿ ਸ਼੍ਰੀ ਅਕਾਲ।